ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਅਟਾਰੀ ਦੇ ਪਿੰਡ ਘਰਿੰਡਾ ਵਿਖੇ ਸੂਬਾ ਜਨਰਲ ਸਕੱਤਰ ਸਟੀਫਨ ਸਹੋਤਾ ਦੀ ਪ੍ਰਧਾਨਗੀ ਹੇਠ ਚੋਖਾ ਜੀਵਨ ਸਤਸੰਗ ਭਵਨ ਵਿਖੇ ਬਿਸ਼ਪ ਲਾਲ ਮਸੀਹ ਦੇ ਸਹਿਯੋਗ ਸਦਕਾ ਮਸੀਹੀ ਭਾਈਚਾਰੇ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਵਿੱਚ ਲਾਰੈਂਸ ਚੌਧਰੀ, ਰਾਸ਼ਟਰੀ ਪ੍ਰਧਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਅਤੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਪ੍ਰਾਰਥਨਾ ਨਾਲ ਮੀਟਿੰਗ ਨੂੰ ਸ਼ੁਰੂ ਕੀਤਾ ਗਿਆ। ਇਸ ਮੌਕੇ 18 ਮੈਂਬਰੀ ਸੀਐਨਐਫ ਇਕਾਈ ਦਾ ਸਰਬਸੰਮਤੀ ਨਾਲ ਚੁਣਿਆ ਗਿਆ। ਚੁਣੀ ਕਮੇਟੀ ਨੂੰ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ ਨਿਯੁਕਤੀ ਪੱਤਰ ਭੇਟ ਕੀਤੇ। ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸੀਐਨਐਫ ਦਾ ਮੁੱਖ ਉਦੇਸ਼ ਜਸਟਿਸ, ਯੂਨਿਟੀ, ਡਿਵੈਲਪਮੈਂਟ ਅਤੇ ਐਜੂਕੇਸ਼ਨ ਹੈ। ਉਹਨਾਂ ਕਿਹਾ ਕਿ ਆਜ਼ਾਦੀ ਦੇ 77 ਸਾਲ ਬਾਅਦ ਵੀ ਹੱਕ ਮੰਗਣ ਤੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਦੇਸ਼ ਦੇ ਮਸੀਹੀ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਵਿੱਚ ਹਲਫੀਆ ਬਿਆਨ ਰਾਹੀਂ ਵਿਦੇਸ਼ੀ ਘੋਸ਼ਿਤ ਕੀਤਾ ਜਾਂਦਾ ਹੈ। ਵੋਟਾਂ ਲੈਣ ਸਮੇਂ ਉਹਨਾਂ ਨੂੰ ਭਾਰਤੀ ਨਾਗਰਿਕ ਕਹਿੰਦੀ ਹੈ। ਭਾਜਪਾ ਦੇ ਭਾਈਚਾਰੇ ਪ੍ਰਤੀ ਦੋਹਰੇ ਮਾਪਦੰਡ ਦੀ ਉਹਨਾਂ ਨਿੰਦਾ ਕੀਤੀ। ਉਹਨਾਂ ਕਿਹਾ ਕਿ ਧਰਮ ਦੇ ਆਧਾਰ ਤੇ ਸੰਵਿਧਾਨ ਵਿਤਕਰੇ ਦੀ ਗੱਲ ਨਹੀਂ ਕਰਦਾ। ਉਹਨਾਂ ਕਿਹਾ ਕਿ ਇਕਾਈਆਂ ਦੇ ਗਠਨ ਦਾ ਮਕਸਦ ਸਮਾਜ ਵਿੱਚ ਸਮਾਜਿਕ ਅਤੇ ਆਰਥਿਕ ਪਰਿਵਰਤਨ ਲਿਆਉਣਾ ਹੈ। ਉਹਨਾਂ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਪਿੰਡ ਵਿੱਚ ਕਬਰਸਤਾਨ, ਕਮਿਊਨਿਟੀ ਹਾਲ, ਪਸ਼ੂਆਂ ਦਾ ਗੋਬਰ ਅਤੇ ਕੂੜਾ ਸੁੱਟਣ ਲਈ ਜ਼ਮੀਨ ਆਦਿ ਨਾ ਹੋਣ ਕਾਰਨ ਭਾਈਚਾਰੇ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਤੋਂ ਉਕਤ ਸਮੱਸਿਆ ਦਾ ਤੁਰੰਤ ਹੱਲ ਕਰਨ ਦੀ ਮੰਗ ਕੀਤੀ। ਇਸ ਮੌਕੇ ਪ੍ਰਬੰਧਕ ਕਮੇਟੀ ਨੇ ਬਿਸ਼ਪ ਲਾਲ ਮਸੀਹ ਦੀ ਅਗਵਾਈ ਵਿੱਚ ਲਾਰੈਂਸ ਚੌਧਰੀ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ।
ਇਸ ਨਗਰ ਦੇ ਵਿੱਚ ਜਿਹੜੀ ਸਭ ਤੋਂ ਵੱਡੀਆਂ ਤਿੰਨ ਚਾਰ ਸਮੱਸਿਆਵਾਂ ਨੇ, ਇੱਕ ਤਾਂ ਹੈ ਵੀ ਇੱਥੇ ਕਬਰਸਤਾਨ ਨਹੀਂ ਹੈ। ਘਰਿੰਡਾ ਦੀ ਇਹ ਕ੍ਰਿਸਚਨ ਕਲੋਨੀ ਆ ਔਰ ਇੱਥੇ ਕਬਰਸਤਾਨ ਨਹੀਂ ਹੈ, ਜਿਹਦੇ ਕਰਕੇ ਇਹਨਾਂ ਨੂੰ ਭਾਰੀ ਮੁਸ਼ਕਲਾਂ ਆਉਂਦੀਆਂ ਨੇ। ਦੂਜਾ, ਇੱਥੇ ਪਸ਼ੂਆਂ ਦੇ ਲਈ ਰੂੜੀ ਸਿੱਟਣ ਲਈ ਥਾਂ ਨਹੀਂ ਹੈ। ਕਈ ਵਾਰੀ ਇਹਨਾਂ ਨੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਕਿ ਇਹ ਜਿਹੜਾ ਜੋ ਵੀ ਐਕਟ ਬਣਿਆ ਹੈਗਾ, ਉਹਦੇ ਤਹਿਤ ਇੱਥੇ ਜ਼ਮੀਨ ਦਿੱਤੀ ਜਾਵੇ ਰੂੜੀਆਂ ਵਾਸਤੇ। ਤੀਸਰਾ, ਇੱਥੇ ਕੋਈ ਲੜਕੀਆਂ ਦੀ ਸ਼ਾਦੀ ਹੁੰਦੀ ਆ, ਬਰਾਤ ਠਹਿਰਾਉਣ ਦੇ ਲਈ ਜਗ੍ਹਾ ਨਹੀਂ, ਕਮਿਊਨਿਟੀ ਹਾਲ ਬਣਾ ਕੇ ਦਿੱਤਾ ਜਾਵੇ। ਸਰ, ਇਹ ਵਿਧਾਇਕਾਂ ਦਾ ਮਾਮਲਾ ਨਹੀਂ ਹੈਗਾ, ਮੈਂ ਫਿਰ ਵੀ ਕਹਿ ਦੇਣਾ ਚਾਹੁੰਦਾ, ਇਹ ਵਿਧਾਇਕਾਂ ਦਾ ਮਾਮਲਾ ਨਹੀਂ ਹੈ। ਜਿਹੜੇ ਵਿਧਾਇਕ ਆ, ਉਹ ਤਾਂ ਸਮਾਂ ਇਹਨਾਂ ਮੁੱਦਿਆਂ ਨੂੰ ਸਾਡੇ ਭਾਈਚਾਰੇ ਦੀਆਂ ਵੋਟਾਂ ਲੈਣ ਦੇ ਲਈ ਕੈਸ਼ ਕਰਦੇ ਨੇ, ਉਹ ਤਾਂ ਕਦੀ ਹੱਲ ਹੀ ਨਹੀਂ ਕਰਦੇ।
ਕਿਉਂਕਿ ਉਹ ਇਹਨਾਂ ਨੂੰ ਲਾਰੇ ਲਾਉਂਦੇ ਰਹਿੰਦੇ ਨੇ, ਕੋਈ ਗੱਲ ਨਹੀਂ, ਆਹ ਵੋਟਾਂ ਪਾ ਦਿਓ, ਅਗਲੀ ਵਾਰ ਆਹ ਕੰਮ ਕਰ ਦਾਂਗੇ, ਵੋਟਾਂ ਪਾ ਦਿਓ। ਉਹ ਵਿਧਾਇਕ ਹਾਰ ਜਾਂਦਾ, ਸਮੱਸਿਆ ਉੱਥੇ ਦੀ ਉੱਥੇ ਹੀ।
ਨਹੀਂ, ਕਹਿਣ ਦਾ ਭਾਵ ਇਹ ਵੋਟਾਂ ਪਾਈਆਂ ਵਾ ਇਸ ਵਾਰ ਸਰਕਾਰ ਨੂੰ ਤੇ
ਕਦੇ ਵੀ ਨਹੀਂ ਜੀ, ਕਦੇ ਨਹੀਂ ਐਮਐਲਏ ਹੱਲ ਕਰਦੇ। ਮੇਰਾ ਪਰਸਨਲ ਐਕਸਪੀਰੀਅੰਸ ਹੈਗਾ, ਐਮਐਲਏਆਂ ਨੂੰ ਸਾਡੇ ਐਸੋਸੀਏਸ਼ਨਾਂ ਦੇ ਪਾਸਟਰਾਂ ਨੇ ਜਾ ਕੇ ਮੰਗ ਪੱਤਰ ਦਿੱਤੇ, ਐਮਪੀਆਂ ਨੂੰ ਦਿੱਤੇ, ਮੰਤਰੀਆਂ ਨੂੰ ਦਿੱਤੇ। ਉਹ ਮੰਗ ਪੱਤਰ ਲੈ ਲੈਂਦੇ ਨੇ, ਫੋਟੋਆਂ ਖਿਚਾ ਲੈਂਦੇ ਨੇ, ਉਹਦਾ ਮਸਲਾ ਸੀਐਮ ਤੋਂ ਕਦੀ ਵੀ ਨਹੀਂ ਹੱਲ ਕਰਾਉਂਦੇ। ਇਹ ਮਸਲਾ ਐਡਮਿਨਿਸਟ੍ਰੇਟਰ ਮਸਲੇ ਨੇ, ਪ੍ਰਸ਼ਾਸਨਿਕ ਮਸਲੇ ਨੇ, ਕਿਉਂਕਿ ਕਾਨੂੰਨ, ਵੈਲਫੇਅਰ ਸਕੀਮ ਲਾਗੂ ਕਰਨੀ ਹੈ, ਪ੍ਰਸ਼ਾਸਨ ਦਾ ਕੰਮ ਹੁੰਦੇ ਨੇ। ਐਮਐਲਏ ਤਾਂ ਉਹਨਾਂ ਦੀ ਨਿਗਰਾਨੀ ਹੁੰਦੀ ਆ, ਤੇ ਜੇ ਐਮਐਲਏ ਚੰਗੇ ਹੋਣ ਤੇ ਫਿਰ ਇਹ ਸਾਰੇ ਮਸਲੇ ਕਿਉਂ ਖੜੇ ਹੋਣ? ਫਿਰ ਤਾਂ ਉਹਨਾਂ ਦੇ ਮਸਲੇ ਟੈਨਿਓਰ ਦੇ ਵਿੱਚ ਪੂਰੇ ਹੋਣੇ ਚਾਹੀਦੇ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਇਹ ਮੰਗ ਹੈਗੀ ਆ, ਅਸੀਂ ਅਪੀਲ ਕਰਦੇ ਕਿ ਇਸ ਪਿੰਡ ਦੀਆਂ ਸਮੱਸਿਆਵਾਂ ਨੂੰ ਟੇਕ ਅਪ ਕੀਤਾ ਜਾਵੇ, ਨਹੀਂ ਤਾਂ ਇਹਨਾਂ ਸਮੱਸਿਆਵਾਂ ਨੂੰ ਲੈ ਕੇ ਹੀ ਅਸੀਂ ਇਕੱਲਾ ਘਰਿੰਡਾ ਹੀ ਨਹੀਂ, ਪੂਰੇ ਅੰਮ੍ਰਿਤਸਰ ਦੇ ਅਸੀਂ ਲੋਕਾਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਦਾ ਅਣਮਿੱਥੇ ਸਮੇਂ ਲਈ ਘਿਰਾਓ ਕਰਾਂਗੇ। ਔਰ ਡੀਸੀ ਸਾਹਿਬ, ਤੁਸੀਂ ਉਹਦੇ ਲਈ ਜ਼ਿੰਮੇਵਾਰ ਹੋਵੋਗੇ, ਕਿਉਂਕਿ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਆ, you are the head of the district administration. ਉਹਨਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇਹਨਾਂ ਸਮੱਸਿਆ ਨੂੰ ਹੱਲ ਕਰੇ। ਔਰ ਇਹਦੇ ਨਾਲ ਕੀ ਹੈ, ਜਿੱਥੇ ਰੂੜੀਆਂ ਪਈਆਂ ਨੇ, ਇਹਦੇ ਨਾਲ ਚਰਚ ਦੀ ਬੇਅਦਬੀ ਹੋ ਰਹੀ ਹੈ। ਆ ਤੁਸੀਂ ਦੇਖ ਲਿਓ, ਕੈਮਰਾ ਆਪਣਾ ਘੁਮਾਇਓ, ਚਰਚ ਦੇ ਨੇੜੇ ਹੀ ਆ ਪ੍ਰੋਗਰਾਮ ਹੋ ਰਿਹਾ ਆ, ਬਿਲਕੁਲ ਚਰਚ ਦੇ ਨਾਲ ਢੇਰ ਲੱਗੇ ਹੋ, ਇਹ ਚਰਚ ਦੀ ਬੇਅਦਬੀ ਵੀ ਹੈ। ਸੋ ਇੱਕ ਪ੍ਰੋਪਰ ਜਿਹੜੀ ਜਗ੍ਹਾ ਅਲਾਟਮੈਂਟ ਹੋਣੀ ਚਾਹੀਦੀ ਹੈ, ਜਿੱਥੇ ਲੋਕ ਆਪਣੇ ਪਸ਼ੂਆਂ ਦਾ ਗੋਬਰ ਔਰ ਜਿਹੜਾ ਕੂੜਾ ਕਰਕਟ ਆ, ਉੱਥੇ ਉਹ ਸਿੱਟ ਸਕਣ, ਔਰ ਇਹ ਸਾਰੀਆਂ ਚੀਜ਼ਾਂ ਐਕਟ ਦੇ ਵਿੱਚ ਆਉਂਦੀਆਂ ਨੇ।
ਠੀਕ।
ਸੋ ਮੈਂ ਬਿਸ਼ਪ ਲਾਲ ਮਸੀਹ ਘਰਿੰਡਾ ਕਲੋਨੀ, ਇਹ ਸਾਡੇ ਚਰਚ ਦਾ ਨਾਮ ਹੈਗਾ ਚੋਖਾ ਜੀਵਨ ਸਤਸੰਗ ਭਵਨ, ਜਿਹਦੇ ਲਾਗੇ ਇੱਕ ਪੰਚਾਇਤੀ ਜ਼ਮੀਨ ਦੇ ਵਿੱਚ ਛੱਪੜ ਬਣਾਇਆ ਗਿਆ, ਜਿਹਦਾ ਕਈ ਸਰਕਾਰਾਂ ਜਿਹੜੀਆਂ ਆਈਆਂ, ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ, ਪਰ ਖਾਸ ਕਰਕੇ ਛੱਪੜ ਦਾ ਕਦੀ ਨਹੀਂ ਉਹਨਾਂ ਨੇ ਨਾ ਕੋਈ ਨਿਕਾਸ, ਨਾ ਕੋਈ ਖੁਲਾਈ। ਬਹੁਤ ਬੁਰੇ ਹਾਲਾਤ ਨੇ, ਤੁਸੀਂ ਵੇਖਿਆ ਕਿ ਤੁਸੀਂ ਕੈਮਰਾ ਘੁਮਾ ਕੇ ਵੇਖੋਗੇ, ਤੁਹਾਨੂੰ ਪਤਾ ਲੱਗੂ। ਸੋ ਮੈਂ ਮੰਗ ਕਰਦਾ ਪ੍ਰਸ਼ਾਸਨ ਕੋਲੋਂ, ਸਰਕਾਰ ਕੋਲੋਂ ਕਿ ਸਭ ਤੋਂ ਪਹਿਲਾਂ ਜਿਹੜਾ ਛੱਪੜ ਦਾ ਜਿਹੜਾ ਨਿਕਾਸ ਕੀਤਾ ਜਾਵੇ, ਇਹਦੀ ਖੁਲਾਈ ਕੀਤੀ ਜਾਵੇ। ਤੇ ਸਾਡੇ ਕੋਲ ਰੂੜੀਆਂ ਵਾਸਤੇ ਚੌਧਰੀ ਸਾਹਿਬ ਨੇ ਬੋਲ ਦਿੱਤਾ ਕਿ ਸਾਡੀਆਂ ਚਾਰ ਮੰਗਾਂ ਨੇ, ਨਾ ਸਾਡੇ ਕੋਲ ਰੂੜੀਆਂ ਵਾਸਤੇ ਜਗ੍ਹਾ ਵਾ, ਨਾ ਸਾਡੇ ਕੋਲ ਕਬਰਸਤਾਨ, ਨਾ ਸਾਡਾ ਜੰਝ ਘਰ ਕੋਈ ਇੱਥੇ ਜਿੱਥੋਂ ਸਾਨੂੰ ਕੋਈ ਸਮੱਸਿਆ ਬਣਦੀ ਆ, ਉਦੋਂ ਕੋਈ ਖੁਸ਼ੀ ਗਮੀ ਵਿੱਚ ਸਾਡੇ ਕੋਲ ਬਹਿਣ ਵਾਸਤੇ ਜਗ੍ਹਾ ਨਹੀਂ ਹੈਗੀ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਦੇ ਕਿ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ। ਬਹੁਤ ਬਹੁਤ ਧੰਨਵਾਦ।